ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਥਕ ਸਿਆਸਤ ਦੇ ਵਿੱਚ ਹਰ ਰੋਜ਼ ਇੱਕ ਨਵੀਂ ਘਟਨਾ ਵਾਪਰਦੀ ਹੈ। ਅੱਜ ਵੀ ਵਾਪਰੀ। ਤੁਸੀਂ ਵੀ ਦੇਖਿਆ ਹੋਊ ਜਦੋਂ ਟੀਵੀ ਲਾਇਆ ਹੋਊ ਕਿ ਹਰਜਿੰਦਰ ਸਿੰਘ ਧਾਮੀ ਬੂਟ ਪਾਲਿਸ਼ ਕਰ ਰਹੇ ਨੇ। ਤੇ ਪਹਿਲਾਂ ਕੋਈ ਗੱਲ ਨਹੀਂ ਸੁਣੀ ਤੁਸੀਂ, ਸਿਰਫ ਉਦੋਂ ਹੀ ਪਤਾ ਲੱਗਿਆ ਜੀ, ਕਹਿੰਦੇ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਤੇ ਇਹਨਾਂ ਨੇ ਧਾਰਮਿਕ ਸਜ਼ਾ ਲਵਾ ਲਈ, ਉਹ ਭੁਗਤ ਰਹੇ ਨੇ। ਸਜ਼ਾ ਵੀ ਕੀ ਲੱਗੀ ਕਿ 1 ਘੰਟੇ ਲਈ ਬੂਟ ਪਾਲਿਸ਼ ਕਰ ਰਹੇ ਨੇ, ਜੁੱਤੇ ਸਾਫ਼ ਕਰ ਰਹੇ ਨੇ, ਫਿਰ ਲੰਗਰ ਹਾਲ 'ਚ ਜਾ ਕੇ 1 ਘੰਟੇ ਲਈ ਬਰਤਨ ਸਾਫ਼ ਕਰਨੇ ਨੇ, ਜਾਂ ਸਮਝੋ ਵੀ ਭਾਂਡੇ ਮਾਂਜ ਕੇ ਉਸ ਤੋਂ ਬਾਅਦ ਉਹਨਾਂ ਨੇ ਪੰਜ ਵਾਰ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਤੇ ਫਿਰ ਜਾ ਕੇ ਇਹਨਾਂ ਨੇ ਜਿਹੜੇ ਹੈ 500 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਅਰਦਾਸ ਕਰਾ ਕੇ ਇਹ ਸੁਰਖਰੂ ਹੋ ਜਾਣਗੇ, ਜਿਹੜੀ ਗਾਲ ਕੱਢੀ ਸੀ ਬੀਬੀ ਜਗੀਰ ਕੌਰ ਨੂੰ ਉਹਦੇ ਤੋਂ। ਇਹ ਹੋਇਆ, ਇਹ ਸਾਰਾ ਕੁਝ ਗੁਪਤ ਤਰੀਕੇ ਨਾਲ ਕਿਉਂ ਹੋਇਆ? ਕੀ ਇਹ ਪ੍ਰਧਾਨ ਸਾਹਿਬ ਦੇ ਜਿਹੜਾ ਅਹੁਦੇ ਤੇ ਉਹਨਾਂ ਨੇ ਦੁਰਵਰਤੋਂ ਕੀਤੀ ਹੈ? ਕਿਵੇਂ ਹੋਇਆ ਸਾਰਾ ਕੁਝ? ਸਵਾਲ ਤਾਂ ਉੱਠਣਗੇ ਨਾ। ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਣ ਦੀ ਕੋਈ ਵੀਡੀਓ ਨਹੀਂ ਹੈ, ਲੇਕਿਨ ਜਦੋਂ ਭਾਂਡੇ ਮਾਂਜ ਰਹੇ ਨੇ, ਬੂਟ ਪਾਲਿਸ਼ ਕਰ ਰਹੇ ਨੇ, ਉਹ ਸਾਰਾ ਵੀਡੀਓ ਜਿਹੜੀ ਹੈ ਦਿਖਾਈ ਜਾਂਦੀ ਹੈ, ਲਗਾਤਾਰ ਦਿਖਾਈ ਜਾਂਦੀ ਹੈ ਸਾਰੇ ਟੀਵੀ ਚੈਨਲ ਤੇ। ਕਿਸੇ ਨੇ ਪੁੱਛਿਆ ਵੀ ਕਦੋਂ ਹੋਏ? ਹਾਂ, ਇੰਨਾ ਜ਼ਰੂਰ ਹੈ, ਸਵੇਰੇ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਸੀ ਤੇ ਉਦੋਂ ਬਾਅਦ ਆ ਕੁਛ ਵਾਪਰਿਆ। ਕਿਉਂ? ਇਹਦੇ ਪਿੱਛੇ ਰਣਨੀਤੀ ਕੀ ਹੈ? ਕੀ ਸਾਰਾ ਕੁਝ ਠੀਕ ਹੈ? ਕੀ ਇਹ ਗੱਲ ਸਹੀ ਹੈ? ਜਦੋਂ ਇੱਕ ਕ੍ਰਿਮੀਨਲ ਕੇਸ ਜੇ ਕੋਈ ਹੋਵੇ, ਜਿਹੜਾ ਕੇਸ ਅਦਾਲਤ 'ਚ ਚੱਲ ਰਿਹਾ ਹੋਵੇ ਜਾਂ ਚੱਲ ਸਕਦਾ ਹੋਵੇ, ਉਹ ਤੇ ਆਲਰੇਡੀ ਇਹ ਕੇਸ ਆ ਚੁੱਕਿਆ ਹੈ। ਵੇਦਾਂਤੀ ਸਾਹਿਬ ਦੇ ਟਾਈਮ ਉਹ ਧਨਵੰਤ ਸਿੰਘ ਹੁੰਦਾ ਸੀ ਇੱਕ ਬਾਬਾ, ਜਿਹੜਾ ਵਿਸ਼ਵ ਨੂਰ ਰੂਹਾਨੀ ਟਰਸਟ ਵਾਲਾ, ਜਿਹਤੇ ਛੇ ਜਨਾਨੀ ਦੇ ਰੇਪ ਦੇ ਕੇਸ ਸੀ। ਉਸ ਵੇਲੇ ਉਹਨੂੰ ਜਦੋਂ ਮਾਫ ਕਰਤਾ, ਉਦੋਂ ਬਾਅਦ ਜਾ ਕੇ ਕੋਰਟ 'ਚ ਵੀ ਸਜ਼ਾ ਵੀ ਹੋਈ ਤਾਂ ਮੰਨ ਵੀ ਗਿਆ ਪੁਲਿਸ ਥਾਣੇ 'ਚ। ਤੇ ਉਦੋਂ ਫੈਸਲਾ ਹੋਇਆ ਸੀ ਵੀ ਜਿਹੜਾ ਬੰਦਾ ਕ੍ਰਿਮੀਨਲ ਕੇਸ 'ਚ ਤੇ ਬਣ ਸਕਦਾ ਹੈ, ਤੇ ਉਹਨੂੰ ਪਹਿਲਾਂ ਅਦਾਲਤ ਤੋਂ ਬਰੀ ਹੋਣਾ ਜ਼ਰੂਰੀ ਹੁੰਦਾ ਹੈ। ਤੋ ਇਸ ਤਰ੍ਹਾਂ ਦੇ ਕਈ ਸਵਾਲ ਨੇ ਜਿਹੜੇ ਲੋਕ ਉਠਾ ਰਹੇ ਨੇ। ਲੋਕ ਤਾਂ ਇਹ ਵੀ ਉਠਾ ਰਹੇ ਨੇ ਵੀ ਇਹ ਸਾਰਾ ਕੁਝ ਹੋਇਆ ਕਿਉਂ? ਇਹ ਸਾਰੀ ਗੱਲਬਾਤ ਆਪਾਂ ਨੂੰ ਕਰਨੀ ਪੈਣੀ ਹੈ ਤੇ ਕਰਾਂਗੇ ਡਿਟੇਲ 'ਚ। ਲੇਕਿਨ ਉਸ ਤੋਂ ਪਹਿਲਾਂ ਮੈਂ ਉਹੀ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਹੜੇ ਨਵੇਂ ਤੁਸੀਂ ਮੇਰੇ ਨਾਲ ਜੁੜੇ ਹੋ ਜਾਂ ਜਿਹੜੇ ਦਰਸ਼ਕਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਇਹ ਅਚਾਨਕ ਹੀ ਸਾਰਾ ਕੁਝ ਕਿਉਂ ਵਾਪਰਦਾ ਹੈ, ਸਵਾਲ ਤਾਂ ਉੱਠਦੇ ਨੇ। ਅਸਲ ਦੇ ਵਿੱਚ ਇਹ ਸਾਰੀ ਗੱਲ ਨਾ 2 ਦਸੰਬਰ ਵਾਲੇ ਹੁਕਮਨਾਮੇ ਤੋਂ ਉਹ ਸਿਲਸਿਲੇ 'ਚ ਹੀ ਦੇਖਣੀ ਪੈਣੀ ਹੈ। ਧਾਮੀ ਸਾਹਿਬ ਨੂੰ ਵੀ ਉਵੇਂ ਦੇਖਣਾ ਪੈਣਾ। ਧਾਮੀ ਸਾਹਿਬ ਦੇ ਪਿਛਲੇ ਦਿਨ ਬੜਿਆਂ ਕੋਲ ਗੱਲਾਂ ਆਈਆਂ ਮੀਡੀਆ 'ਚ ਕਿ ਧਾਮੀ ਸਾਹਿਬ ਦੀ ਤਾਂ ਜ਼ਮੀਰ ਜਾਗ ਪਈ ਜੀ। ਧਾਮੀ ਸਾਹਿਬ ਨੂੰ ਇਹ ਕਿਹਾ ਗਿਆ ਕਿ ਗਿਆਨੀ ਰਘਬੀਰ ਸਿੰਘ ਨੂੰ ਵੀ ਕੱਢ ਦਿਓ, ਉਹਨਾਂ ਨੇ ਜਵਾਬ ਦਿੱਤਾ। ਉਹਨਾਂ ਨੇ 23 ਵਾਲੀ ਜਿਹੜੀ ਆਪਦੀ ਹੰਗਾਮੀ ਮੀਟਿੰਗ ਉਹ ਪੋਸਟਪੋਨ ਕਰਤੀ, ਕੈਂਸਲ ਕਰਤੀ।
ਹੁਣ 30 ਨੂੰ ਹੋਣੀ ਹੈ, 30 ਤੋਂ ਪਹਿਲਾਂ ਫਿਰ ਇੱਕ ਵਾਰੀ ਮਿਲੇ, ਉਸ ਤੋਂ ਪਹਿਲਾਂ ਫਿਰ ਆਹ ਕੁਛ ਜਿਹੜਾ ਤੁਹਾਡੇ ਸਾਹਮਣੇ ਹੈ, ਧਾਰਮਿਕ ਸਜ਼ਾ ਜਿਸ ਕਿਸਮ ਦੀ ਲਾਈ ਗਈ, ਇਹਦੇ ਬਾਰੇ ਵੀ ਸੋਸ਼ਲ ਮੀਡੀਆ ਤੇ ਬਹੁਤ ਕੁਛ ਹੈ ਕਿ ਜੀ ਬੜੀ ਘੱਟ ਸਜ਼ਾ ਹੈ, ਮਤਲਬ ਤੁਸੀਂ 2-3 ਘੰਟੇ 'ਚ ਭੁਗਤਾ ਕੇ ਤੋਰਤਾ। ਤੇ ਇਹ ਵੀ ਗੱਲ ਹੈ ਕਿ ਸਜ਼ਾ ਲਾਈ ਕਿਵੇਂ, ਸੰਗਤ ਦੇ ਸਾਹਮਣੇ ਤਾਂ ਹੋਏ ਨਹੀਂ, ਕਿਹਦੇ ਸਾਹਮਣੇ ਇਹ ਪੰਜ ਪਿਆਰਿਆਂ ਨੇ ਉਹ ਕੀਤਾ? ਤੇ ਇਹ ਜਿਵੇਂ ਬਾਕੀਆਂ ਨੂੰ ਲੱਗਦੀ ਹੈ, ਪੰਜ ਪਿਆਰੇ ਪਹਿਲਾਂ ਟਾਈਮ ਦਿੰਦੇ, ਸੰਗਤ ਜਾਂਦੀ, ਉੱਥੇ ਹੋਣਾ ਚਾਹੀਦਾ ਸੀ। ਕੀ ਇਹ ਮਰਿਆਦਾ ਅਨੁਸਾਰ ਹੈ? ਇਹ ਵੀ ਗੱਲ ਉੱਠੀ। ਤੋ ਗੱਲਾਂ ਤਾਂ ਫਿਰ ਦੇਖੋ, ਜਦੋਂ ਤੁਸੀਂ ਪਬਲਿਕ ਫਿਗਰ ਬਣਦੇ ਹੋ, ਗੱਲਾਂ ਤਾਂ ਉੱਠਦੀਆਂ ਨੇ ਤੇ ਉੱਠੀਆਂ। ਤੇ ਹੁਣ ਉਹਨਾਂ ਨੇ ਅੱਜ ਅਚਾਨਕ ਹੀ ਜਦੋਂ ਇਹ ਕੀਤਾ, ਇੱਕ ਤਾਂ ਗੱਲ ਗੁਪਤ ਤਰੀਕੇ ਨਾਲ ਤਾਂ ਹੋਇਆ, ਲੁਕ ਛੁਪ ਕੇ ਤਾਂ ਹੋਇਆ, ਕਿਉਂਕਿ ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਸੀ ਕਿਸੇ, ਕਿੰਨੇ ਦਿਨ ਹੋ ਗਏ ਕੋਈ ਗੱਲ ਨਹੀਂ ਹੈ। ਹਾਂ, ਇਹ ਗੱਲ ਜ਼ਰੂਰ ਸੀ ਜਦੋਂ ਇਹਨਾਂ ਨੇ ਗਾਲਾਂ ਕੱਢੀਆਂ, ਤੁਹਾਡੇ ਮੈਂ ਯਾਦ ਕਰਾ ਦਾਂ ਇਹ ਕਿਸ ਦੀ ਅੱਜ ਇਹਨਾਂ ਨੇ ਆਪਦੀ ਧਾਰਮਿਕ ਸਜ਼ਾ ਭੁਗਤੀ ਹੈ। ਉਹ ਇਹ ਹੈ ਕਿ ਇੱਕ ਪੱਤਰਕਾਰ ਸੀ ਇੱਕ ਅਖਬਾਰ ਦਾ, ਪੰਜਾਬੀ ਦੇ ਦਾ, ਉਹਨੇ ਫੋਨ ਕੀਤਾ ਧਾਮੀ ਸਾਹਿਬ ਨੂੰ, ਕਹਿੰਦੇ ਜੀ ਤੁਸੀਂ ਧਾਮੀ ਸਾਹਿਬ ਇਹ 3 ਦਿਨ ਦੇ ਵਿੱਚ ਜਿਹੜਾ ਅਸਤੀਫੇ ਦੇ ਕੇ ਅਕਾਲ ਤਖਤ ਸਾਹਿਬ ਨੂੰ ਸੂਚਿਤ ਕਰਨਾ ਸੀ, ਉਹ ਕੀਤਾ ਨਹੀਂ। ਇਹ ਕਹਿੰਦੇ ਜੀ ਉਹਨਾਂ ਨੂੰ ਅਸੀਂ ਜਥੇਦਾਰ ਨੇ ਟਾਈਮ ਵਧਾਤਾ। ਉਹ ਕਹਿੰਦੇ ਐਂ ਕਿਵੇਂ ਹੋ ਸਕਦਾ? ਨਹੀਂ, ਕਹਿੰਦੇ ਇਕੱਲਾ ਜਥੇਦਾਰ ਵਧਾ ਸਕਦਾ। ਉਹ ਪੱਤਰਕਾਰ ਨੇ ਪੁੱਛਿਆ ਵੀ ਇਕੱਲਾ ਕਿਵੇਂ ਵਧਾ ਸਕਦਾ? ਪੰਜ ਸਿੰਘ ਸਾਹਿਬਾਨ ਦਾ ਮਸਲਾ ਸੀ। ਉਹ ਕਹਿੰਦੇ ਨਹੀਂ ਵਧਾ ਸਕਦਾ। ਚਲੋ, ਕਹਿੰਦੇ ਅਜਨੋਹਾ ਨੇ ਵੀ ਵਧਾਇਆ ਸੀ, ਮਤਲਬ ਕੋਈ ਸਤਿਕਾਰ ਨਹੀਂ ਦਿੱਤਾ ਜਥੇਦਾਰਾਂ ਨੂੰ। ਚਲੋ ਗੱਲ ਛੱਡੋ ਤੁਸੀਂ। ਤੇ ਫਿਰ ਉਹ ਕਹਿੰਦਾ ਵੀ ਤੁਸੀਂ ਇਕੱਲੇ ਹੀ ਵਧਵਾ ਲਿਆ ਜਾ ਕੇ। ਉਹ ਕਹਿੰਦੇ ਨਹੀਂ, ਉਹ ਵਧਾ ਸਕਦਾ। ਕਹਿੰਦੇ ਮੈਨੂੰ ਬੀਬੀ ਜਗੀਰ ਕੌਰ ਨੂੰ ਮੈਂ ਪੁੱਛਿਆ ਸੀ, ਬਸ ਬੀਬੀ ਜਗੀਰ ਕੌਰ ਦਾ ਨਾਂ ਨਹੀਂ ਲਿਆ, ਇਹ ਭੜਕ ਪਏ। ਤੇ ਜੋ ਇਹਨਾਂ ਨੇ ਕਿਹਾ, ਅਪਸ਼ਬਦ ਬੋਲੇ, ਜੋ ਗਾਲ ਕੱਢੀ, ਜੋ ਤੁਹਾਨੂੰ ਪਤਾ ਹੀ ਹੈ। ਉਦੋਂ ਬਾਅਦ ਇਹਨਾਂ ਨੇ ਫਿਰ ਜਦੋਂ ਵਾਇਰਲ ਹੋ ਗਈ ਆਡੀਓ ਕਲਿੱਪ, ਫਿਰ ਇਹਨਾਂ ਨੇ ਜਾ ਕੇ ਮਾਫੀ ਮੰਗ ਲਈ। ਮਾਫੀ ਵੀ ਵੀਡੀਓ 'ਚ ਮੰਗੀ, ਕਹਿੰਦੇ ਜੀ ਮੈਂ ਉਹਨਾਂ ਤੋਂ ਮਾਫੀ ਮੰਗਦਾ, ਔਰਤ ਜਾਤ ਤੋਂ ਮਾਫੀ ਮੰਗਦਾ। ਫਿਰ ਇੱਕ ਲਿਖ ਕੇ ਦੇ ਆਇਆ ਅਕਾਲ ਤਖਤ ਸਾਹਿਬ ਤੇ ਕਿ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰੋ, ਜੋ ਸਜ਼ਾ ਲਾਓਗੇ ਮੈਂ ਭੁਗਤੂੰਗਾ। ਫਿਰ ਸੂਓ ਮੋਟੋ ਨੋਟਿਸ ਲੈ ਲਿਆ ਵੂਮਨ ਕਮਿਸ਼ਨ ਨੇ, ਤੇ ਵੂਮਨ ਕਮਿਸ਼ਨ ਦੀ ਚੇਅਰਪਰਸਨ ਉਹ ਕਹਿੰਦੀ ਵੀ ਤੁਸੀਂ ਸਾਰਿਆਂ ਦੀ ਬੇਇੱਜ਼ਤੀ ਕੀਤੀ ਹੈ, ਤੇ ਤਲਬ ਕਰ ਲਿਆ। ਇਹ ਪਹੁੰਚੇ ਜੀ। ਪਹਿਲੀ ਵਾਰ ਕੋਈ ਸ਼੍ਰੋਮਣੀ ਕਮੇਟੀ ਵਰਗੀ ਸੰਸਥਾ ਦਾ ਮੁਖੀ ਵੂਮਨ ਕਮਿਸ਼ਨ 'ਚ ਜਾ ਕੇ ਮਾਫੀ ਮੰਗ ਕੇ ਆਇਆ। ਫਿਰ ਬੀਬੀ ਜਗੀਰ ਕੌਰ ਕੰਪਲੇਨੈਂਟ ਵੀ ਉੱਥੇ ਪਹੁੰਚ ਗਈ ਤੇ ਬੀਬੀ ਜਗੀਰ ਕੌਰ ਕਹਿੰਦੇ ਵੀ ਇਹ ਨਹੀਂ ਤੁਸੀਂ ਕਰ ਸਕਦੇ ਇਹਨੂੰ, ਇਹ ਤਾਂ ਮਾਫ ਨਹੀਂ ਹੈ। ਮਾਫੀ ਦਾ ਕੀ ਮਤਲਬ? ਇਹ ਤਾਂ ਐਂ ਕੋਈ ਕਿਸੇ ਨੂੰ ਗਾਲ ਕੱਢ ਕੇ ਮਾਫੀ ਮੰਗਣ ਨਾਲ ਗੱਲ ਖਤਮ ਥੋੜ੍ਹੀ ਹੋ ਜਾਂਦੀ ਹੈ। ਉਹ ਕਹਿੰਦੇ ਵੀ ਇਹ 'ਤੇ ਕੇਸ ਚੱਲਣਾ ਚਾਹੀਦਾ ਤੇ ਕੇਸ ਚੱਲ ਸਕਦਾ। ਇਹ ਵੀ ਤੁਹਾਨੂੰ ਦੱਸਦਾ, BNS ਦੀ ਧਾਰਾ 79 ਹੈ, ਅਬਿਊਜ਼ਿਵ ਲੈਂਗੁਏਜ, ਜੇ ਤੁਸੀਂ ਕਿਸੇ ਵੀ ਸ਼ਬਦਾਂ ਨਾਲ ਕਿਸੇ ਔਰਤ ਦਾ ਨਿਰਾਦਰ ਕਰਦੇ ਹੋ, ਉੱਥੇ ਹੈ 3 ਸਾਲ ਦੀ ਕੈਦ ਹੋ ਸਕਦੀ ਹੈ। ਤੇ ਇਹ ਜੇ ਇਹਦੇ ਕ੍ਰਿਮੀਨਲ ਕੇਸ ਚੱਲਦਾ, ਇਹ ਕੇਸ ਕਾਨੂੰਨਨ ਵੀ ਹੈ। ਹੁਣ ਸਵਾਲ ਇੱਥੇ ਪੈਦਾ ਹੋ ਗਿਆ ਕਿ ਇੱਕ ਤਾਂ ਦੋ ਤਿੰਨ ਸਵਾਲ ਨੇ, ਕੀ ਉਹਨਾਂ ਨੇ ਦੁਰਵਰਤੋਂ ਕੀਤੀ, ਕਿਉਂਕਿ ਜੋ ਪਤਾ ਸੀ ਆਰਾਮ ਜੇ ਨਾਲ ਜਾ ਕੇ ਅੰਦਰ ਹੀ ਪੰਜ ਪਿਆਰਿਆਂ ਨੂੰ ਕਹਿਤਾ, ਕਿਸੇ ਨੇ ਕੋਈ ਕੈਮਰੇ 'ਚ ਨਹੀਂ ਆਏ, ਕੁਛ ਨਹੀਂ ਕੀਤਾ। ਨੰਬਰ 2 ਇਹ ਸਵਾਲ ਹੈ। ਨੰਬਰ ਦੂਜਾ ਸਵਾਲ ਇਹ ਹੈ ਕਿ ਕੀ ਜੇ ਕ੍ਰਿਮੀਨਲ ਕੇਸ ਬਣਦਾ ਹੋਵੇ, ਕਾਨੂੰਨ ਤੋਂ ਬਰੀ ਨਾ ਹੋਇਆ ਹੋਵੇ ਬੰਦੇ, ਉਹਨੂੰ ਅਕਾਲ ਤਖਤ ਜਿਹੜਾ ਹੈ ਤੋਂ ਮਾਫੀ ਮਿਲ ਸਕਦੀ ਹੈ? ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਕਿਉਂਕਿ ਹਾਲੇ ਕੋਈ ਪਤਾ ਨਹੀਂ ਇਹਨਾਂ ਤੇ ਕੇਸ ਚੱਲਣਾ ਜਾਂ ਨਹੀਂ ਚੱਲਣਾ। ਉਹਨਾਂ ਨੇ ਬਰੀ ਤਾਂ ਕੀਤਾ ਨਹੀਂ, ਬੀਬੀ ਜਗੀਰ ਕੌਰ ਨੇ ਨਹੀਂ ਬਰੀ ਕੀਤਾ ਤੇ ਇੱਧਰ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਸਜ਼ਾ ਪੂਰੀ ਹੋ ਕੇ ਬਰੀ ਹੋ ਗਏ। ਇਹ ਇਸ ਕਿਸਮ ਦਾ ਕੇਸ ਆਇਆ ਸੀ ਜਦੋਂ ਜੋਗਿੰਦਰ ਸਿੰਘ ਵੇਦਾਂਤੀ ਸੀ। ਅਸਲ ਬੜਾ ਕੁਛ ਉਦੋਂ ਵਾਪਰਿਆ, ਕਾਫੀ ਚਿਰ ਵਾਪਰਦਾ ਰਹਿੰਦਾ। ਵੇਦਾਂਤੀ ਸਾਹਿਬ ਦੇ ਟਾਈਮ ਇੱਕ ਨੂਰ ਵਿਸ਼ਵ ਰੂਹਾਨੀ ਚੈਰੀਟੇਬਲ ਟਰਸਟ ਸੀ ਹੁਸ਼ਿਆਰਪੁਰ ਦੇ ਵਿੱਚ, ਉਹਦਾ ਬਾਬਾ ਸੀ ਧਨਵੰਤ ਸਿੰਘ। ਉਹ 'ਤੇ ਕਈ ਕਿਸਮ ਦੇ ਕੇਸ ਸੀ, ਰੇਪ ਦੇ ਕੇਸ ਵੀ ਸੀ ਉਹਦੇ, ਕਈ ਜਨਾਨੀਆਂ 'ਤੇ ਕੇਸ ਸੀ, ਸ਼ਾਇਦ 6 ਦੇ ਸੀ, ਮੰਨਿਆ ਉਹ ਬਾਅਦ 'ਚ। ਤੇ ਉਸ ਕੇਸ ਦੇ ਵਿੱਚ ਉਹਨੇ ਕੀ ਕੀਤਾ, ਇਹਦਾ ਪੀਏ ਸੀ ਸ਼ਾਇਦ ਪ੍ਰਿਤਪਾਲ ਸਿੰਘ ਉਹਦਾ ਨਾਂ ਸੀ, ਉਹਨੂੰ 75,000 ਰੁਪਏ ਦਿੱਤਾ, ਉਹਨੇ ਵੇਦਾਂਤੀ ਸਾਹਿਬ ਨੂੰ ਕਿਹਾ, ਇਹਨਾਂ ਨੇ ਜੀ ਉਹਨੂੰ ਬਰੀ ਕਰਤਾ, ਯਾਨੀ ਸਜ਼ਾ ਸੁਣਾ ਕੇ ਮਾਫ ਕਰਤਾ ਵੀ ਤੇਰੀ ਕੋਈ ਗਲਤੀ ਨਹੀਂ ਹੈ। ਜਿਵੇਂ ਅੱਜ ਸਜ਼ਾ ਸੁਣਾ ਕੇ ਕਹਿਤਾ ਵੀ ਠੀਕ ਹੈ, ਤੂੰ ਬਰੀ ਹੋ ਗਿਆ। ਤੇ ਦੂਜੇ ਪਾਸੇ ਹੋਇਆ ਕੀ ਕਿ ਉਹ ਪੁਲਿਸ ਨੇ ਫੜ ਲਿਆ। ਜਦੋਂ ਪੁਲਿਸ ਕੋਲ ਗਿਆ, ਉਹਨੇ ਸਾਰੀ ਆਪਦੇ ਮੰਨ ਲਈ, 6 ਤੱਕ ਰੇਪ ਮੰਨਿਆ, ਪੈਸਾ ਮੰਨਿਆ ਵੀ ਮੈਂ ਦਿੱਤਾ ਹੈ, ਤੇ ਉੱਥੋਂ ਉਦੋਂ ਬਾਅਦ ਇੱਕ ਫੈਸਲਾ ਹੋਇਆ ਵੀ ਜਿੰਨਾ ਜੇ ਕੋਈ ਕ੍ਰਿਮੀਨਲ ਕੇਸ ਬਣ ਸਕਦਾ, ਜੇ ਤਾਂ ਕੋਈ ਸਜ਼ਾ ਧਾਰਮਿਕ ਕੋਈ ਕੇਸ ਹੈ, ਕੋਈ ਗਲਤੀ ਕੀਤੀ ਹੈ, ਕੋਈ ਕੁਰਹਿਤ ਕੀਤੀ ਹੈ, ਉਹ ਤਾਂ ਸੁਣੀ ਜਾ ਸਕਦੀ ਹੈ। ਜੇ ਕੋਈ ਕਾਨੂੰਨੀ ਤੌਰ ਤੇ ਕੋਈ ਕੇਸ ਬਣ ਸਕਦਾ, ਉਹ 'ਚ ਪਹਿਲਾਂ ਜਿਹੜੇ ਹੈ ਦੁਨਿਆਵੀ ਅਦਾਲਤ 'ਚ ਜਾਏਗਾ, ਉੱਥੋਂ ਬਰੀ ਹੋ ਕੇ ਆਏਗਾ, ਫਿਰ ਉਹਨੂੰ ਪੰਥ ਤੇ ਮਤਲਬ ਉਹ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈ ਬਰੀ ਕੀਤਾ ਜਾਂਦਾ, ਉੱਥੇ ਪਹੁੰਚ ਕਰ ਸਕਦਾ। ਹੁਣ ਗੱਲ ਇਹ ਹੈ ਵੀ ਇੱਥੇ ਤਾਂ ਇਹੋ ਜਿਹਾ ਕੁਛ ਹੋਇਆ ਨਹੀਂ, ਇੱਥੇ ਤਾਂ ਕਿਸੇ ਕਿਸਮ ਦੀ ਉਹਨਾਂ ਨੇ ਕੋਈ ਗੱਲ ਕੀਤੀ ਨਹੀਂ ਤੇ ਇਹ ਜਿਹੜਾ ਹੈ ਉੱਥੇ ਪਹੁੰਚ ਗਏ ਸਿੱਧੇ ਤੇ ਸਜ਼ਾ ਜਿਹੜੀ ਹੈ ਉਹਨਾਂ ਨੂੰ ਧਾਰਮਿਕ ਸਜ਼ਾ ਲਾ ਦਿੱਤੀ ਗਈ, ਜਿਹਦੇ ਬਾਰੇ ਲੋਕ ਅੱਜ ਹੀ ਮੀਡੀਆ 'ਚ ਤਾਂ ਚੱਲ ਪਿਆ ਕਿ ਜੀ ਇੰਨੀ ਘੱਟ ਸਜ਼ਾ ਤੇ ਜਿਹੜੀ ਹੈ ਪੰਜ ਪਿਆਰਿਆਂ ਦੇ ਸਾਹਮਣੇ ਕਦੋਂ ਕਿਤੇ ਸੰਗਤ ਦੇ ਸਾਹਮਣੇ ਕੁਛ ਨਹੀਂ ਹੋਇਆ ਤੇ ਜਿਹੜੇ ਕੰਪਲੇਨੈਂਟ ਆ ਉਹਨੂੰ ਪੁੱਛਿਆ ਹੀ ਨਹੀਂ ਗਿਆ। ਉਹ ਵੀ ਤਾਂ ਅਕਾਲ ਤਖਤ ਸਾਹਿਬ ਤੇ ਬੀਬੀਆਂ ਗਈਆਂ ਸੀ ਇਕੱਠੀਆਂ ਹੋ ਕੇ ਕਿ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਇਹ ਵੱਡੀ ਗਲਤੀ ਦੀ ਇੰਨੀ ਕੁ ਸਜ਼ਾ ਵੀ ਤੁਸੀਂ ਸਿਰਫ ਭਾਂਡੇ ਮਾਂਜੋ ਤੇ ਇੱਕ ਇੱਕ ਘੰਟੇ ਲਈ ਤੇ ਤੁਸੀਂ ਉਹ ਤੋਂ ਬਾਅਦ ਸੁਰਖਰੂ ਹੋ ਜਾਓ। ਇਹ ਬਹੁਤ ਸਾਰੇ ਸਵਾਲ ਹੁਣ ਘੁੰਮਣੇ ਸ਼ੁਰੂ ਹੋ ਗਏ। ਗੱਲ ਤਾਂ ਇਹ ਹੈ ਵੀ ਅੱਜ ਕੱਲ੍ਹ ਇਹ ਵੀ ਚਰਚਾ 'ਚ ਹੀ ਰਹਿੰਦੇ ਨੇ ਧਾਮੀ ਸਾਹਿਬ, ਕਿਉਂਕਿ ਧਾਮੀ ਸਾਹਿਬ ਦੇ ਬਹੁਤ ਸਾਰੀਆਂ ਗੱਲਾਂ ਨੇ। ਧਾਮੀ ਸਾਹਿਬ ਕਿਹੜਾ ਨਹੀਂ ਅਕਾਲ ਤਖਤ ਸਾਹਿਬ ਦੇ ਵੱਲ ਪਿੱਠ ਕਰਕੇ ਖੜ੍ਹੇ, ਇਹ ਵੀ ਦੇਖਣ ਵਾਲੀ ਗੱਲ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜੀ ਤੁਸੀਂ ਆਪਣਾ ਇੱਕ ਚੈਨਲ ਚਲਾਓ, ਆਹ ਜਿਹੜਾ ਗੁਰਬਾਣੀ ਦਾ ਚੈਨਲ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਚੈਨਲ ਹੈ, ਇਹਨੂੰ ਤੁਸੀਂ ਦਿੱਤੀ ਹੋਈ ਹੈ, ਤੁਸੀਂ ਸ਼੍ਰੋਮਣੀ ਕਮੇਟੀ ਆਪਦਾ ਚੈਨਲ ਕਿਉਂ ਨਹੀਂ ਚਲਾਉਂਦੀ? ਤੇ ਉਹਨਾਂ ਨੇ ਆਦੇਸ਼ ਕਰਤਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤੇ ਉਦੋਂ ਬਾਅਦ ਇਹਨਾਂ ਨੇ ਕਿਸ ਤਰੀਕੇ ਨਾਲ ਸਾਰੀ ਗੱਲਬਾਤ ਨੂੰ ਗੋਲਮੋਲ ਕੀਤਾ। ਅਸੀਂ ਗੱਲ ਕਰ ਰਹੇ ਹਾਂ ਜੀ, ਅਸੀਂ ਕਮੇਟੀ ਬਣਾ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ। ਕਿੱਥੇ ਹੈ ਜੀ ਉਹ? ਕਿੱਥੇ ਲੱਗਿਆ? 2 ਸਾਲ ਹੋ ਗਏ, ਚੈਨਲ ਕਿੱਥੇ ਲੱਗਿਆ? ਮਤਲਬ ਕੋਈ ਪਰਵਾਹ ਹੀ ਨਹੀਂ ਹੈ ਨਾ। ਤੁਸੀਂ ਉੱਤੋਂ ਉੱਤੋਂ ਕਹੀ ਚੱਲੋ ਕਿ ਜੀ ਅਸੀਂ ਅਕਾਲ ਤਖਤ ਸਾਹਿਬ ਦੀ ਇੱਜ਼ਤ ਕਰਦੇ ਹਾਂ, ਅਸੀਂ ਮੰਨਦੇ ਹਾਂ, ਤੇ ਲੇਕਿਨ ਅਸਲ ਦੇ ਵਿੱਚ ਸਥਿਤੀ ਕੁਛ ਹੋਰ ਹੈ, ਹਕੀਕਤ ਕੁਛ ਹੋਰ ਹੈ। ਅੱਜ ਵੀ ਗੱਲ ਉਸੇ ਤਰੀਕੇ ਨਾਲ ਨਜ਼ਰ ਆ ਰਹੀ ਹੈ। ਦੇਖੋ, ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਾਫੀ ਕੁਛ ਤੱਕ ਕਰ ਲਿਆ। ਜਦੋਂ ਉਹ ਵੂਮਨ ਕਮਿਸ਼ਨ ਚਲੇ ਗਏ, ਕੌਮ ਦਾ ਸਿਰ ਤਾਂ ਉਸੇ ਦਿਨ ਹੀ ਸ਼ਰਮ ਨਾਲ ਝੁਕ ਗਿਆ ਸੀ। ਮੈਂ ਨਹੀਂ ਕਹਿੰਦਾ ਵੀ ਕਿ ਇਹ ਜਿਹੜਾ ਗੁੱਸੇ 'ਚ ਆ ਕੇ ਬੰਦਾ ਕੁਛ ਕਰ ਸਕਦਾ। ਜਦੋਂ ਗੁੱਸੇ 'ਚ ਆ ਕੇ ਬੰਦਾ ਇਹ ਕਹਿ ਸਕਦਾ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੀ ਕਲਿੱਪ ਵਾਰੀ ਵਾਰੀ ਦਿਖਾਈ ਜਾ ਰਹੀ ਹੈ ਕਿ ਜੀ ਉਹ ਉੱਥੇ ਵੀ ਇਹਨਾਂ ਨੇ ਹੁਕਮ ਅਦੂਲੀ ਕੀਤੀ ਹੈ। ਹੁਕਮ ਅਦੂਲੀ ਤੁਸੀਂ ਕਹੋ ਜੀ, ਉਹਦੇ 'ਚ ਇਹਨਾਂ ਦੀ ਕਿਵੇਂ ਹੁਕਮ ਅਦੂਲੀ? ਉਹ ਇਸ ਤਰ੍ਹਾਂ ਜੀ, ਉਹ ਜਿਹੜੀ ਰਿਕਾਰਡਿੰਗ ਹੋਈ ਸੀ ਉੱਥੇ, ਜਿਹੜੀ ਅਕਾਲ ਤਖਤ ਸਾਹਿਬ ਤੇ ਜਦੋਂ ਤਲਬ ਕੀਤਾ ਗਿਆ ਸੀ 15 ਅਕਤੂਬਰ ਨੂੰ ਵਿਰਸਾ ਸਿੰਘ ਵਲਟੋਹਾ ਨੂੰ, ਉਸ ਵੇਲੇ ਰਿਕਾਰਡਿੰਗ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਦੇ IT wing ਨੇ ਕੀਤੀ ਸੀ ਤੇ IT wing ਤੋਂ ਉਹ ਸਾਰੀ ਡਿਲੀਟ ਕਰਤੀ ਸੀ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਕਹੀ ਸੀ, ਦਮਦਮਾ ਸਾਹਿਬ ਦੇ ਜਥੇਦਾਰ ਨੇ, ਤੇ ਇੱਕੋ ਹੀ ਕਾਪੀ ਜਿਹੜੀ ਦਿੱਤੀ ਰੱਖੀ ਸੀ ਸੀਲਬੰਦ ਕਰਕੇ ਪੈਨ ਡਰਾਈਵ ਦੀ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਫੜਾਈ ਸੀ। ਤੇ ਉਹ ਗਿਆਨੀ ਰਘਬੀਰ ਸਿੰਘ ਕਹਿੰਦੇ ਉਹਦੇ ਕੋਲ ਪਈ ਹੈ, ਉਹ ਲੀਕ ਕਿੱਥੋਂ ਹੋ ਗਈ ਫਿਰ? ਕਿਉਂਕਿ ਉਹ ਹੈ ਤਾਂ IT cell ਕੋਲ ਸੀ। ਤੇ ਉਹੀ ਗੱਲਾਂ ਲੀਕ ਹੋ ਰਹੀਆਂ ਨੇ ਜਿਹੜੀਆਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਦੀਆਂ ਨੇ, ਜਿੱਥੇ ਉਹ ਗੱਲ ਕਰਦਾ ਸਾਲਿਓ ਕਹਿੰਦਾ, ਜਾਂ ਜਿੱਥੇ ਤਲਖੀ ਹੈ, ਜਿਹੜਾ ਕੁਛ ਹੋਰ ਹੈ 1.5 ਘੰਟੇ 'ਚ ਹੋਇਆ, ਜਾਂ ਉਹ ਜਿਹੜਾ ਹੈ ਪ੍ਰਵੋਕ ਕਿਵੇਂ ਹੋਇਆ, ਕਿਹੜੀ ਗੱਲ ਤੇ ਹੋਇਆ, ਵਿਰਸਾ ਸਿੰਘ ਵਲਟੋਹਾ ਨੇ ਕੀ ਕਿਹਾ, ਇਹੋ ਜਿਹੀ ਗੱਲ ਤਾਂ ਕੋਈ ਨਹੀਂ ਦਿਖਾਈ ਜਾਂਦੀ ਉੱਥੇ। ਤੋ ਇਸ ਕਰਕੇ ਉੱਥੇ ਵੀ ਕਸੂਰਵਾਰ ਤਾਂ ਫਿਰ ਜ਼ਿੰਮੇਵਾਰ ਤਾਂ ਬੰਦਾ ਪ੍ਰਧਾਨ ਹੀ ਹੋਊਗਾ, ਜਿੱਥੋਂ ਇਹ ਜਿਹੜੀ ਲੀਕ ਹੋ ਰਹੀ ਹੈ ਵੀਡੀਓ। ਅਦਰਵਾਈਜ਼ ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਕੋਲ ਤੇ ਗਿਆਨੀ ਰਘਬੀਰ ਸਿੰਘ ਕੋਲ ਪਈ ਸੀ। ਸੋ ਇਹ ਸਾਰੀਆਂ ਗੱਲਾਂ 'ਚ ਧਾਮੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਹੈ ਉਹ ਕਚਹਿਰੀ 'ਚ ਤਾਂ ਖੜ੍ਹਦੇ ਨੇ ਸੰਗਤ ਦੀ 'ਚ, ਤੇ ਹੁਣ ਉਹ ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਸਜ਼ਾ ਲਵਾਈ ਹੈ, ਉਹਨਾਂ ਤੇ ਕਹਿਣਾ ਕੀ ਚਾਹੁੰਦੇ ਨੇ? ਕੀ ਬੀਬੀ ਜਗੀਰ ਕੌਰ ਨੇ ਮਾਫੀ ਦੇਤੀ ਉਹਨਾਂ ਨੂੰ? ਇਹ ਵੀ ਤਾਂ ਹੈ। ਕੱਲ੍ਹ ਨੂੰ ਜੇ ਉਹ ਕੇਸ ਕਰ ਦਿੰਦੇ ਨੇ ਤੇ ਫਿਰ ਉਦੋਂ ਕੀ ਕਹਾਣੀ ਰਹੂਗੀ, ਇਹ ਵੀ ਦੇਖਣ ਵਾਲੀ ਹੈ। ਆਲਰੇਡੀ ਇਹ ਕੇਸ ਹੋ ਚੁੱਕਿਆ, ਆਲਰੇਡੀ ਫੈਸਲਾ ਹੋ ਚੁੱਕਿਆ ਅਕਾਲ ਤਖਤ ਸਾਹਿਬ 'ਤੇ ਕਿ ਅੱਗੇ ਤੋਂ ਜਿਹੜੇ ਵੀ ਕੇਸ ਹੋ ਸਕਦੇ ਹੁੰਦੇ ਨੇ, ਪਹਿਲਾਂ ਅਦਾਲਤ 'ਚੋਂ ਬਰੀ ਹੋ ਕੇ ਆਉਣ। ਸੋ ਇਹ ਅੱਜ ਇੰਨੀ ਜਲਦੀ 'ਚ ਕਿਉਂ ਹੋਇਆ, ਇਹ ਵੀ ਇੱਕ ਵੱਡਾ ਸਵਾਲ ਹੈ। ਤੇ ਮੇਰਾ ਖਿਆਲ ਹੈ ਇਹ ਸੰਗਤ ਦੀ ਕਚਹਿਰੀ 'ਚ ਇਹ ਵੀ ਗੱਲ ਹੋਣੀ ਚਾਹੀਦੀ ਹੈ ਤੇ ਉਹ ਹੈ। ਤੇ ਅਸੀਂ ਕਿਸੇ ਇਸ ਤਰ੍ਹਾਂ ਦੇ ਨਹੀਂ, ਪੰਜ ਪਿਆਰਿਆਂ ਦਾ ਬਿਲਕੁਲ ਸਾਡੇ ਜਿਹੜੇ ਪੰਥ ਦੇ ਵਿੱਚ ਪੰਜ ਪਿਆਰਿਆਂ ਦਾ ਬੜਾ ਸਨਮਾਨ ਹੈ, ਇਹ ਤਾਂ ਸਭ ਨੂੰ ਪਤਾ ਹੈ, ਪੰਜ ਤਾਂ ਗੁਰੂ ਰੂਪ ਹੁੰਦੇ ਨੇ। ਲੇਕਿਨ ਲੁਕਵੇਂ ਛੁਪਵੇਂ ਤਰੀਕੇ ਨਾਲ ਇਹ ਕਿਉਂ ਹੋਇਆ ਸਾਰਾ ਕੁਛ, ਇਹ 'ਤੇ ਸਵਾਲ ਉੱਠਦਾ। ਇਹਦੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਜਾਰੀ ਰਹੇਗੀ। ਤੁਸੀਂ ਵੀ ਦੱਸੋ ਤੁਹਾਡੇ ਮਨ 'ਚ ਕੀ ਹੈ, ਤੁਹਾਡਾ ਜਿਹੜਾ ਖਿਆਲ ਹੈ, ਤੁਹਾਡਾ ਹੁੰਗਾਰਾ ਹੈ, ਉਹਦੀ ਮੈਨੂੰ ਉਡੀਕ ਰਹੂਗੀ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।